ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 613 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਸਾਹਿਬ ਨਿਮਰਤਾ ਭਰੇ ਬਚਨਾਂ ਦੇ ਵਿੱਚ ਸਮਝਾ ਰਹੇ ਹਨ ਕਿ ਹੇ ਪਰਮਾਤਮਾ, ਅਸੀਂ ਮਨ ਦੇ ਮੈਲੇ ਹਾਂ, ਤੁਸੀਂ ਇਸ ਮੈਲੇ ਮਨ ਨੂੰ ਸਾਫ਼ ਕਰਨ ਵਾਲੇ ਹੋ, ਪਵਿੱਤਰ ਕਰਨ ਵਾਲੇ ਹੋ। ਹਮ ਨਿਰਗੁਣ ਤੂੰ ਦਾਤਾ, ਅਸੀਂ ਗੁਣ ਤੋਂ ਹੀਣ ਹਾਂ, ਤੁਸੀਂ ਦਾਤਾਂ ਦੇਣ ਵਾਲੇ ਹੋ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹੇ ਪਰਮਾਤਮਾ, ਅਸੀਂ ਮੂਰਖ ਹਾਂ, ਆਪ ਜੀ ਸਭ ਤੋਂ ਸੂਝਵਾਨ ਤੇ ਸਿਆਣੇ ਹੋ। ਅਸੀਂ ਆਪ ਜੀ ਨੂੰ ਚਤੁਰਾਈ ਦੇ ਨਾਲ ਨਹੀਂ ਪਾ ਸਕਦੇ। ਚਤੁਰਾਈ ਨਾ ਚਤੁਰਭੁਜ ਪਾਈਐ। ਤੂੰ ਸਰਬ ਕਲਾ ਕਾ ਗਿਆਤਾ, ਆਪ ਜੀ ਸਰਬ ਕਲਾ ਦੇ ਗਿਆਤੇ ਹੋ, ਸਾਰੀਆਂ ਸ਼ਕਤੀਆਂ ਆਪ ਜੀ ਦੇ ਹੱਥ ਵਿੱਚ ਹਨ। ਮਾਧੋ ਹਮ ਐਸੇ ਤੂੰ ਐਸਾ, ਇਸ ਸੰਸਾਰ ਦੇ ਮਾਲਕ ਅਸੀਂ ਐਸੇ ਹਾਂ, ਨਿਗੁਣੇ ਹਾਂ, ਵਿਕਾਰੀ ਹਾਂ, ਔਗਣਾਂ ਦੇ ਭਰੇ ਹਾਂ। ਆਪ ਜੀ ਸਦਾ ਹੀ ਮੈਲੇ ਮਨ ਨੂੰ ਸਾਫ਼ ਕਰਨ ਵਾਲੇ ਹੋ। ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਅਸੀਂ ਜੀਵ ਪਾਪੀ ਹਾਂ, ਆਪ ਜੀ ਸਾਡੇ ਪਾਪ ਨਾਸ਼ ਕਰਨ ਵਾਲੇ ਹੋ। ਨੀਕੋ ਠਾਕੁਰ ਦੇਸਾ, ਆਪ ਜੀ ਦੇ ਬਰਾਬਰ ਕੋਈ ਵੀ ਹੋਰ ਠਾਕੁਰ ਮੈਨੂੰ ਦਿਸਿਆ ਨਹੀਂ। ਰਹਾਉ ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਆਪ ਜੀ ਨੇ ਸਰੀਰ ਰੂਪੀ ਭਾਂਡੇ ਸਾਰੇ ਬਣਾਏ ਹਨ। ਇਹਨਾਂ ਸਰੀਰ ਰੂਪੀ ਭਾਂਡਿਆਂ ਦੇ ਵਿੱਚ ਪ੍ਰਾਣ ਭਾਵ ਸਵਾਸ ਬਖਸ਼ਿਸ਼ ਕੀਤੇ ਹਨ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦਿਓ ਮਿਹਰਬਾਨਾ। ਮੇਰੇ ਵਿੱਚ ਐਸਾ ਕੋਈ ਵੀ ਗੁਣ ਨਹੀਂ ਹੈ ਕਿ ਮੈਂ ਆਪ ਜੀ ਦੇ ਦਰ ਤੋਂ ਕੁਛ ਪ੍ਰਾਪਤ ਕਰ ਸਕਾਂ। ਇਹ ਆਪ ਜੀ ਦਾ ਹੀ ਤਰਸ ਹੈ ਤੇ ਦਇਆ ਹੈ ਕਿ ਤੁਸੀਂ ਹਮੇਸ਼ਾ ਹੀ ਹਰ ਇੱਕ ਤੇ ਮਿਹਰਬਾਨ ਰਹਿੰਦੇ ਹੋ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਹੇ ਪ੍ਰਮਾਤਮਾ, ਆਪ ਜੀ ਦਾ ਸੁਭਾਅ ਸਦਾ ਹੀ ਭਲਾ ਕਰਨ ਵਾਲਾ ਹੈ। ਅਸੀਂ ਉਸ ਚੀਜ਼ ਨੂੰ ਜਾਣ ਨਹੀਂ ਰਹੇ, ਸਮਝ ਨਹੀਂ ਰਹੇ। ਤੁਮ ਸਦਾ ਸਦਾ ਦਿਆਲਾ, ਆਪ ਜੀ ਸਦਾ ਹੀ ਹਮੇਸ਼ਾ ਹੀ ਆਪਣੇ ਸੇਵਕਾਂ ਤੇ ਦਇਆ ਰਹਿੰਦੇ ਹੋ। ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੁਸੀਂ ਸੁੱਖਾਂ ਦਾ ਸਾਗਰ ਹੋ, ਸਾਰੇ ਸੰਸਾਰ ਦੇ ਮਾਲਕ ਹੋ। ਸਾਨੂੰ ਆਪਣੇ ਜੀਵਾਂ ਨੂੰ ਆਪਣੇ ਜਿਵੇਂ ਮਾਤਾ ਪਿਤਾ ਆਪਣੇ ਬੱਚੇ ਦੇ ਨਾਲ ਪਿਆਰ ਨਾਲ ਆਪਣੇ ਕੋਲ ਰੱਖਦੇ ਹਨ, ਇਸੇ ਤਰ੍ਹਾਂ ਹੀ ਅਸੀਂ ਜੀਵ ਵੀ ਆਪ ਜੀ ਦੇ ਬੱਚੇ ਹਾਂ, ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜੋ। ਤੁਮ ਨਿਧਾਨ ਅਟਲ ਸੁਲਤਾਨ, ਜੀ ਜਨ ਸਭ ਸਾਜੇ।
ਤੁਸੀਂ ਨਿਧਾਨ ਭਾਵ ਗੁਣਾਂ ਦੇ ਖਜ਼ਾਨੇ ਹੋ, ਸੁਲਤਾਨ ਹੋ ਸਾਰੇ ਸੰਸਾਰ ਦੇ। ਜੀ ਜਿਨ ਸਭ ਜਾਚੈ, ਜਿੰਨੇ ਵੀ ਜੀਵ ਜੰਤੂ ਹਨ ਸਭ ਆਪ ਜੀ ਦੇ ਦਰ ਤੋਂ ਹੀ ਦਾਤਾਂ ਮੰਗਦੇ ਹਨ। ਕਹੋ ਨਾਨਕ ਹਮ ਇਹ ਹਵਾਲਾ ਰਾਗ ਸੰਤਨ ਕੈ ਪਾਛੈ। ਦਾਸ ਨਾਨਕ ਆਖਦਾ ਹੈ ਕਿ ਮੈਂ ਆਪ ਜੀ ਦੇ ਹਵਾਲੇ ਹੋ ਗਿਆ, ਮੇਰਾ ਮਨ ਆਪ ਜੀ ਦੇ ਚਰਨਾਂ ਨਾਲ ਜੁੜ ਗਿਆ ਹੈ। ਮੈਨੂੰ ਸਿਰਫ ਸੰਗਤ ਹੀ ਬਖਸ਼ਿਸ਼ ਕਰੋ, ਸਤ ਸੰਗਤ ਦੇ ਵਿੱਚ ਮੇਰਾ ਮਨ ਜੁੜਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।